ਜਥੇਦਾਰਾਂ ਨੂੰ ਸੇਵਾ ਮੁਕਤ ਕਰਨ ਦੇ ਸਬੰਧ ਵਿੱਚ ਜੋ ਅੱਜ ਸਿੱਖ ਜਥੇਬੰਦੀਆਂ ਵੱਲੋਂ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਘੇਰਨ ਦੀ ਤਿਆਰੀ ਕੀਤੀ ਗਈ ਸੀ ਤੇ ਸਭ ਤੋਂ ਪਹਿਲਾ ਨੰਬਰ ਜੋ ਕਿ ਕੁਲਵੰਤ ਸਿੰਘ ਮੰਨਣ ਨੂੰ ਜਲੰਧਰ ਦੇ ਵਿੱਚ ਘੇਰਨ ਲਈ ਪਿਛਲੇ ਦਿਨੀਂ ਸੁਖਦੇਵ ਸਿੰਘ ਜੀ ਨੇ ਅਪੀਲ ਕੀਤੀ ਸੀ ਤੇ ਐਲਾਨ ਕੀਤਾ ਸੀ। ਉਹਨਾਂ ਨੇ ਕਿਹਾ ਸੀ 24 ਘੰਟੇ ਤੁਹਾਨੂੰ ਦਿੰਦੇ ਆ, ਤੁਸੀਂ ਆਪਣੀਆਂ ਆਦਤਾਂ ਸੁਧਾਰ ਲਓ ਤੇ ਆਪਣੇ ਜੋ ਵੀ ਤੁਸੀਂ ਫੈਸਲੇ ਕੀਤੇ ਆ ਉਹ ਵਾਪਸ ਲੈ ਲਓ। ਪਰ ਉਸ ਤੋਂ ਬਾਅਦ ਅੱਜ ਜਦੋਂ ਉਹਨਾਂ ਨੇ ਉੱਥੇ ਧਰਨਾ ਲਗਾਇਆ, ਜਪਜੀ ਸਾਹਿਬ ਦੇ ਪਾਠ ਹੋ ਰਹੇ ਸਨ ਤੇ ਈਵਨ ਕਿ ਉੱਥੇ ਸ਼ਾਂਤੀਪੂਰਵਕ ਮਾਹੌਲ ਸੀ ਤੇ ਕੋਲ ਪ੍ਰਸ਼ਾਸਨ ਖੜਾ ਸੀ ਤੇ ਇਹਨਾਂ ਨੂੰ ਦੇਖਦੇ ਆ ਕਿ ਕੁਲਵੰਤ ਸਿੰਘ ਮੰਨਣ ਦੇ ਘਰੋਂ ਜੋ ਕਿ ਸੂਤਰ ਕਹਿੰਦੇ ਆ ਕਿ 400-500 ਦੇ ਕਰੀਬ ਨੌਜਵਾਨ ਡਾਂਗਾਂ ਲੈ ਕੇ ਨਿਕਲੇ, ਜਿਨ੍ਹਾਂ ਨੇ ਪਾਠ ਕਰਦੇ, ਜਪਜੀ ਸਾਹਿਬ ਦਾ ਪਾਠ ਕਰ ਰਹੇ ਸੀ ਸਿੰਘ ਜੋ, ਉਹਨਾਂ ਦੇ ਉੱਪਰ ਡਾਂਗਾਂ ਵਰਾਣੀਆਂ ਸ਼ੁਰੂ ਕਰਤੀਆਂ, ਈਵਨ ਕਿ ਮੋਬਾਈਲ ਤੱਕ ਖੋਹ ਲਏ। ਉਸ ਤੋਂ ਬਾਅਦ ਮਾਹੌਲ ਗਰਮਾ ਗਿਆ, ਫਿਰ ਉੱਥੇ ਅਰਦਾਸ ਹੋਈ। ਸਿੱਖ ਤਾਲਮੇਲ ਕਮੇਟੀ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਦੇ ਕਾਰਕੁਨ ਉਹਨਾਂ ਨੇ ਇੰਨੀ ਗੱਲ ਵੀ ਕੀਤੀ ਕਿ ਤੁਸੀਂ ਜਿਹੜੀ ਗੋਲੀ ਮਾਰਨੀ ਮਾਰ ਦਿਓ। ਤੁਸੀਂ ਇਹ ਜਿਹੜੀ ਖਬਰ ਦੇਖ ਰਹੇ ਹੋ ਜਲੰਧਰ ਤੋਂ, ਕੁਲਵੰਤ ਸਿੰਘ ਮੰਨਣ ਜੋ ਕਿ ਐਸਜੀਪੀਸੀ ਦੇ ਚੀਫ ਸੈਕਟਰੀ ਨੇ, ਜਿਨ੍ਹਾਂ ਨੇ ਸੇਵਾਵਾਂ ਮੁਕਤ ਕੀਤੇ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਹੋਣਾਂ ਦਾ ਫੈਸਲਾ ਖੁਦ ਲਿਆ ਤੇ ਹੁਣ ਉਹ ਜਦ ਕਿ ਮੁੱਕਰ ਗਏ ਨੇ ਕਿ ਮੈਂ ਇਸ ਦੇ ਵਿੱਚ ਮੌਜੂਦ ਨਹੀਂ ਸੀ, ਪਰ ਇਹ ਸਾਰੇ ਸਿੰਘ ਉੱਥੇ ਪਹੁੰਚੇ ਸਨ ਅਰਦਾਸ ਕਰਨ। ਉਹਨਾਂ ਨੇ ਕਿਹਾ ਕਿ ਤੁਹਾਡੀ ਸੁਮੱਤ ਲਈ ਅਰਦਾਸ ਕਰਨੀ ਹੈ, ਪਰ ਅੱਗੋਂ ਮਾਹੌਲ ਗਰਮਾ ਗਿਆ। ਤੇ ਇਹ ਵੀਡੀਓ ਹੁਣ ਤੁਸੀਂ ਦੇਖੋ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ ਰਾਜਾ, ਜਲੰਧਰ।
ਕੁਲਵੰਤ ਸਿੰਘ ਮੰਨਣ ਦੇ ਘਰੇ ਕਿਉਂ ਆਏ? ਇਹ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਨੇ ਔਰ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਮਤਾ ਅੰਤਰਿਮ ਕਮੇਟੀ ਨੇ ਪਾਸ ਕੀਤਾ, ਉਹਦੇ ਤੇ ਹਾਲੇ ਤੱਕ ਇਹਨਾਂ ਨੇ ਸ਼ਾਇਦ ਸਾਈਨ ਨਹੀਂ ਕੀਤੇ। ਤੇ ਇਸ ਕਰਕੇ ਤੁਹਾਡੇ ਵੱਲ ਇਸ ਕਰਕੇ ਵੀ ਆਏ ਆ ਵੀ ਜੇ ਤੁਸੀਂ ਨਹੀਂ ਕੀਤੇ ਤੇ ਹੁਣ ਕਰਿਓ ਵੀ ਨਾ। ਟੈਕਨੀਕਲੀ ਤੁਹਾਡੇ ਸਾਈਨ ਤੋਂ ਬਿਨਾਂ ਜਿਹੜਾ ਹੈ ਅੰਤਰਿਮ ਕਮੇਟੀ ਦਾ ਜਿਹੜਾ ਉਹ ਮਤਾ ਹੈ, ਜਿਹੜਾ ਸਮੁੱਚੇ ਪੰਥ ਦੇ ਜਜ਼ਬਾਤਾਂ ਦੀ ਤਰਜਮਾਨੀ ਦੇ ਉਲਟ ਜਾ ਕੇ ਕੀਤਾ ਗਿਆ। ਸੋ ਤੁਹਾਨੂੰ ਬੇਨਤੀ ਕਰਨ ਆਏ ਆ, ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਦਾ ਅਧਿਕਾਰ ਖੇਤਰ ਦੱਸਣ ਗਏ ਸੀ ਵੀ ਭਾਈ ਤੁਹਾਡਾ ਅਧਿਕਾਰ ਜਿਹੜਾ ਆ ਉਹ ਗਲਿਆਰੇ ਤੱਕ ਸੀਮਤ ਹੈ। ਇਹ ਸਿਧਾਂਤਾਂ ਤੋਂ ਜਿਸ ਜਗ੍ਹਾ ਤੇ ਬੈਠੇ ਹੋ ਉਹਦੀ ਮਹੱਤਤਾ ਕੀ ਹੈ, ਉਸ ਅਹੁਦੇ ਦਾ ਵਕਾਰ ਕੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੋਂ ਸੱਖਣੇ ਹੋਣ ਦਾ ਪ੍ਰਮਾਣ। ਦੂਸਰਾ, ਤੁਸੀਂ ਉਹ ਜਿਨ੍ਹਾਂ ਨੇ ਠੋਕ ਵਜਾ ਕੇ ਆਪਣੀ ਕੌਮ ਦੇ ਇੱਕ ਜਥੇਦਾਰ ਦੇ ਉਹਦੀ ਕਿਰਦਾਰ ਦਾ ਜਿਹੜਾ ਅਸੈਸੀਨੇਸ਼ਨ ਕੀਤਾ ਤੇ ਉਹ ਸਾਰਾ ਮਸਾਲਾ ਜਿਹੜਾ ਤੁਸੀਂ ਉੱਥੇ ਬੈਠ ਕੇ ਬੋਲਿਆ, ਉਹ ਸਿੱਖ ਵਿਰੋਧੀ ਟਵਿੱਟਰ ਚੈਨਲਾਂ ਨੇ ਦੱਬ ਕੇ ਸਿੱਖਾਂ ਦੇ ਖਿਲਾਫ ਵਰਤਿਆ ਵੀ ਦੇਖੋ ਤੁਹਾਡੇ ਜਥੇਦਾਰ ਇਹੋ ਜਿਹੇ ਹੁੰਦੇ, ਜਿਹੜੀਆਂ ਝੂਠੀਆਂ ਰਿਪੋਰਟਾਂ ਬਣਾ ਕੇ ਪ੍ਰੋਪਗੈਂਡਾ ਕਰਕੇ ਜਿਹੜੀ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੱਲ ਬਣੀ ਸੀ, ਤੁਸੀਂ ਮਿੱਟੀ ਚ ਰੋਲੀ। ਹੁਣ ਇਹ ਦੱਸ ਦਈਏ ਵੀ ਅਰਦਾਸ ਕਰਨੀ ਕਿਉਂ ਆਏ ਆ। ਕੋਈ ਤੁਸੀਂ ਸਾਡੇ ਗੁਰ ਭਾਈ ਹੋ, ਤੁਹਾਡੇ ਨਾਲ ਕੋਈ ਬਹਿਸਣ ਨਹੀਂ ਆਏ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦੇ ਆ। ਕਹਿੰਦੇ ਵੀ ਇੱਕ ਵਾਰੀ ਇੱਕ ਗੁਰਦੁਆਰੇ ਦੇ ਵਿੱਚ ਸੇਵਾਦਾਰਾਂ ਨੇ ਭਾਂਡੇ ਚੋਰੀ ਕਰਦਾ ਹੋਇਆ ਇੱਕ ਚੋਰ ਫੜ ਲਿਆ ਰੰਗੇ ਹੱਥੀਂ। ਤੇ ਜਿਵੇਂ ਆ ਇਕੱਠੇ ਹੋਏ ਨੇ ਹੁਣ ਸਾਡੇ ਵਰਗੇ ਦੋ ਧੜੇ ਵੀ, ਇੱਕ ਇੱਧਰ ਖੜੇ ਨੇ, ਇੱਕ ਇੱਧਰ ਖੜੇ ਨੇ। ਇੱਕ ਕਹਿੰਦੇ ਵੀ ਇਹਨੂੰ ਆਪ ਕੁੱਟੀਏ, ਇੱਕ ਕਹਿੰਦੇ ਥਾਣੇ ਦੇ ਦਿਓ। ਤੇ ਇੰਨੇ ਚਿਰ ਚ ਵਿਚਾਰ ਚੱਲ ਰਹੀ ਸੀ ਜਿੱਥੋਂ ਇਹ ਫੁਰਨਾ ਆਇਆ ਵੀ ਅਸੀਂ ਅਰਦਾਸ ਕਿਉਂ ਕਰੀਏ ਤੁਹਾਡੇ ਲਈ। ਤੇ ਇੱਕ ਗੁਰਸਿੱਖ ਰੂਹ ਬੈਠੀ ਸੀ ਤੇ ਉਹ ਚੋਰ ਨੂੰ ਆਪਣੇ ਨਾਲ ਦਰਬਾਰ ਹਾਲ 'ਚ ਲੈ ਗਏ ਗੁਰੂ ਸਾਹਿਬ ਦੇ ਸਾਹਮਣੇ। ਉੱਥੇ ਖੜ ਕੇ ਅਰਦਾਸ ਕੀਤੀ ਵੀ ਪਾਤਸ਼ਾਹ ਇਹਨੂੰ ਇੰਨਾ ਕੁ ਦੇ ਦੇ, ਜਦੋਂ ਅਗਲੀ ਵਾਰੀ ਆਵੇ ਭਾਂਡੇ ਚੜਾ ਕੇ ਜਾਵੇ। ਤੁਸੀਂ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨ ਦੀ ਬਜਾਏ ਪੰਥ ਦੀ ਪਿੱਠ 'ਚ ਛੁਰਾ ਮਾਰਿਆ। ਅਸੀਂ ਅਰਦਾਸ ਕਰਨ ਆਏ ਹਾਂ ਕਿ ਪਾਤਸ਼ਾਹ ਤੁਹਾਨੂੰ ਇੰਨੀ ਸੁਮੱਤ ਦੇਵੇ ਕਿ ਤੁਸੀਂ ਪੰਥ ਦੇ ਜਜ਼ਬਾਤਾਂ ਦੀ ਸਭ ਤੋਂ ਮੋਹਰੇ ਹੋ ਕੇ ਤਰਜਮਾਨੀ ਕਰ ਸਕੋ। ਬਸ ਇੰਨੀ ਕੁ ਤੁਹਾਡੇ ਲਈ ਅਰਦਾਸ ਕਰਨ ਆਏ ਹਾਂ। ਜੇ ਅਕਾਲ ਪੁਰਖ ਅੱਗੇ ਤੁਹਾਡੇ ਭਲੇ, ਤੁਹਾਡੇ ਸੁਮੱਤ ਦੀ ਅਰਦਾਸ ਕਰਨੀ ਕੋਈ ਗੁਨਾਹ ਹੈ ਇਤਿਹਾਸਕ ਤੌਰ ਤੇ, ਸਿਧਾਂਤਕ ਤੌਰ ਤੇ, ਫਿਰ ਤੁਸੀਂ ਅਰਦਾਸ ਦਾ, ਜਪਜੀ ਸਾਹਿਬ ਦੇ ਪਾਠ ਦਾ ਉਦਾਂ ਹੀ ਵਿਰੋਧ ਕਰੋ ਜਿਵੇਂ ਕੋਟਕਪੂਰੇ 'ਚ ਕੀਤਾ ਸੀ। ਤੁਹਾਨੂੰ ਲੱਖ ਮੁਬਾਰਕ ਹੈ, ਆ ਪੁਲਿਸ ਵੀ ਤੁਹਾਡੇ ਨਾਲ ਖੜੀ ਹੈ, ਭਾਵੇਂ ਕੋਟਕਪੂਰੇ ਵਾਂਗੂ ਡਾਂਗਾ ਵਰ੍ਹਾ ਲਓ। ਠੀਕ ਹੈ, ਸੋ ਹੁਣ ਤੁਹਾਡੇ ਲਈ ਅਸੀਂ ਸਿਰਫ ਅਰਦਾਸ ਕਰਨੀ ਹੈ, ਅਕਾਲ ਪੁਰਖ ਤੁਹਾਨੂੰ ਸੁਮੱਤ ਬਖਸ਼ੇ। ਜਿਹੜੇ ਸਾਈਨ ਤੁਸੀਂ ਅੰਤਰਿਮ ਕਮੇਟੀ ਦੇ ਮਤੇ ਤੇ, ਜੇ ਸਾਡੀ ਜਾਣਕਾਰੀ ਮੁਤਾਬਕ ਠੀਕ ਹੈ ਜਾਂ ਗਲਤ ਹੈ, ਜੇ ਨਹੀਂ ਕੀਤੇ, ਇੱਕ ਮਿੰਟ ਜੀ, ਉਹ ਤੁਸੀਂ ਕਰਿਓ ਨਾ, ਜਵਾਬਦੇਹ ਬਣੋ। ਇੱਥੇ ਨਹੀਂ ਜਵਾਬਦੇਹ ਬਣੋਗੇ ਤੇ ਹੋਰ ਥੋੜੇ ਦਿਨਾਂ ਦੀ ਗੱਲ ਹੈ, ਹਰ ਗਲੀ ਨੁੱਕਰ ਤੇ, ਹਰ ਗੁਰਦੁਆਰੇ ਦੇ, ਹਰ ਸਟੇਜ ਤੇ ਜਵਾਬਦੇਹੀ ਤੁਹਾਨੂੰ ਦੇਣੀ ਪੈਣੀ, ਭੱਜ ਨਹੀਂ ਸਕਦੇ। ਨਹੀਂ, ਕੋਈ ਪੋਲੀਟੀਕਲ ਨਹੀਂ ਹੈ ਜੀ, ਇਹ ਸਾਡਾ ਧਾਰਮਿਕ, ਇਹ ਸਾਡਾ ਇੰਟਰਨਲ, ਸਾਡਾ ਅੰਦਰੂਨੀ ਮੈਟਰ ਹੈ ਜੀ। ਹਾਂ, ਉਹ ਸਾਡੇ ਭਰਾ ਨੇ, ਕੋਈ ਗੱਲ ਨਹੀਂ। ਜੇ ਕਿਸੇ ਸਿਆਸੀ ਆਕਾ ਦੀ ਚਾਪਲੂਸੀ ਦੀ ਆੜ ਦੇ ਵਿੱਚ ਕਿਤੇ ਬਾਗੀ ਹੋ ਗਏ ਨੇ ਪੰਥ ਕੋਲੋਂ, ਤੇ ਅਸੀਂ ਤੁਹਾਡੇ ਲਈ ਅਰਦਾਸ ਕਰਦੇ ਹਾਂ, ਤੁਸੀਂ ਬੇਦਾਵੇ ਪਾੜੋ ਤੇ ਪੰਥ ਦੇ ਮੁੱਖ ਧਾਰਾ 'ਚ ਪੰਥਕ ਸਿਧਾਂਤਾਂ ਦੀ ਤਰਜਮਾਨੀ ਕਰਨ ਲਈ ਪੰਥ ਨੂੰ ਦਿੱਤੇ ਹੋਏ ਬੇਦਾਵੇ ਪਾੜ ਕੇ ਪੰਥ 'ਚ ਵਾਪਸ ਆਓ। ਸੋ ਅਰਦਾਸ ਕਰਦੇ ਹਾਂ ਹੁਣ ਤੁਹਾਡੇ ਲਈ। ਤੁਹਾਨੂੰ ਵੀ ਬੇਨਤੀ ਹੈ, ਜਿਹੜੇ ਖੜੇ ਹੋ, ਜਿਸ ਵੀ ਆੜ 'ਚ ਚਾਪਲੂਸੀ 'ਚ ਜਿਹੜੇ ਖੁਸ਼ ਕਰਨ ਲਈ ਆਏ ਹੋ, ਅਰਦਾਸ 'ਚ ਸ਼ਾਮਲ ਹੋਵੋ, ਸ਼ਾਂਤੀ ਬਖਸ਼ਿਓ ਅਰਦਾਸ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਭਾਈ ਸਾਹਿਬ ਨੂੰ ਵੀ, ਜਿਹੜਾ ਰੌਲਾ ਪਾਣਾ ਪਾਈ ਜਾਣ ਦੋ, ਕੋਈ ਗੱਲ ਨਹੀਂ। ਜੇ ਅਰਦਾਸ ਦੀ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ।
ਕੋਈ ਨਹੀਂ, ਕੋਈ ਨਹੀਂ, ਕਰਨ ਦਿਓ। ਆਜੋ, ਆਜੋ, ਆਜੋ। ਆਜੋ, ਆਜੋ, ਡਾਂਗਾ ਚੱਕੋ, ਆਜੋ। ਆਜੋ, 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 ਆਜੋ। ਆਜੋ, ਮਾਰ ਡਾਂਗ, ਮਾਰੋ ਡਾਂਗ। ਕਰੋ, ਕਰੋ, ਮਾਰੋ ਡਾਂਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਸੀਂ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ। ਕੋਈ ਨਹੀਂ, ਕੋਈ ਨਹੀਂ, ਕਰਨ ਦਿਓ। ਆਜੋ, ਆਜੋ, ਆਜੋ। ਆਜੋ, ਆਜੋ, ਡਾਂਗਾ ਚੱਕੋ, ਆਜੋ। ਆਜੋ, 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 ਆਜੋ। ਆਜੋ, ਮਾਰ ਡਾਂਗ, ਮਾਰੋ ਡਾਂਗ। ਕਰੋ, ਕਰੋ, ਮਾਰੋ ਡਾਂਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਰਦਾਸ ਕਰੋ, ਅਰਦਾਸ ਕਰੋ।
ਹੈਲੋ, ਨਾ ਕਰ, ਨਾ ਕਰ, ਨਾ ਕਰ, ਤੈਨੂੰ ਮੈਂ ਕਿਹਾ ਨਾ ਕਰ, ਨਾ ਕਰ, ਪਲੀਜ਼।
ਕੀ ਕਰਨਾ ਯਾਰ?
ਮੈਂ ਫੜਾ ਦੇ ਮਾਈਕ। ਕੀ ਕਰੇਗਾ? ਮਾਈਕ ਤੇਰੇ ਨੂੰ ਕੀ ਕਰੇਗਾ? ਓਏ, ਇੱਕ ਮਿੰਟ ਯਾਰ। ਅਸੀਂ ਕੋਈ ਗਲਤ ਕੰਮ ਥੋੜ੍ਹੀ ਕਰਦੇ ਪਏ, ਅਸੀਂ ਪਾਠ ਕਰਦਾ। ਉਹ ਸਹਿਜ, ਵੀ ਤੈਨੂੰ ਇੱਧਰ ਤੋਂ ਉੱਧਰ ਮੂੰਹ ਕਰ ਲਓ।
ਤੁਮਰੀ ਗਤ ਮਿਤ ਤੁਮੀ ਜਾਣੀ, ਨਾਨਕ ਦਾਸ।
ਓਏ ਸ਼ਰਮ ਕਰ।
ਗੁਰ ਕ੍ਰਿਸ਼ਨ ਤੇ ਗੁਰੂ ਨਾਨਕ ਨਾਮ ਧਿਆਏ, ਸ੍ਰੀ ਗੁਰੂ ਅਮਰਦਾਸ ਰਾਮਦਾਸ ਸਾਹਿਬ, ਅਰਜਨ ਅਰਜਨ ਗੁਰੂ ਸਿਮਰੋ ਸ੍ਰੀ ਅਰਜਨ ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਕੀ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦੇ 40 ਮੁਕਤੀਆਂ ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਬਣ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਡਿੱਠ ਕੀਤਾ, ਤਿਨਾਂ ਪਿਆਰੇ ਸਿਆਰੇ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਤੇ ਬੰਦ ਬੰਦ ਕਟਾਏ, ਖੋਪਰੀ ਲੁਹਾਈਆਂ, ਚਰਖੀਆਂ ਤੇ ਚੜੇ, ਤਨ ਆਰੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਦੇ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਚਿੱਤ
ਵਾਹਿਗੁਰੂ ਵਾਹਿਗੁਰੂ।
ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾਈ ਸਾਹਿਬ ਤਹਾਂ ਤਹਾਂ ਰੱਛਾ ਰਹਿਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਹੋਣਾ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣੇ ਨਿਮਾਣ, ਤਾਣੇ ਤਾਣ, ਨਿਓਟੇ ਦੇ ਓਟ, ਨਿਆਸਰੇ ਦੇ ਆਸਰੇ, ਸੱਚੇ ਪਿਤਾ ਜੀਓ, ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਆਪ ਹੀ ਹਿਸਾਬ ਵਿੱਚ ਕਰਤਾ ਪੁਰਖ ਲੋਆ, ਬਾਲ ਨਾ ਵਿੰਗਾ ਹੋਆ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀ, ਜੋ ਆਪਣੇ ਸਿੱਖ ਕੌਮ ਦੇ ਸੱਚੇ ਪਾਤਸ਼ਾਹ ਅਹੁਦੇਦਾਰ ਹਨ, ਸੱਚੇ ਪਾਤਸ਼ਾਹ ਸੁਚੱਜੇ ਢੰਗ ਨਾਲ ਕੰਮ ਕਰਨ ਦਾ ਬਲ ਬਖਸ਼ੋ। ਸੱਚੇ ਪਾਤਸ਼ਾਹ ਜੀ ਆਪ ਹੀ ਸੁਮੱਤ ਬਖਸ਼ੋ, ਸਭ ਤਰ੍ਹਾਂ ਕਰਕੇ ਆਪਣੀਆਂ ਰਹਿਮਤਾਂ ਬਖਸ਼ੋ। ਸੱਚੇ ਪਾਤਸ਼ਾਹ ਜੀ, ਮੇਰਾ ਤੇ ਮਾਲਕ ਰਾਜ ਕਰੇਗਾ ਖਾਲਸਾ, ਕੀ ਰਹਿਣਾ ਕੋਏ, ਖਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੱਚੇ ਪਾਤਸ਼ਾਹ ਇਹਨਾਂ ਸਾਰੇ ਸਿੰਘਾਂ ਨੂੰ ਸੱਚੇ ਪਾਤਸ਼ਾਹ ਇਕੱਠੇ ਹੋਣ ਦਾ ਬਲ ਬਖਸ਼ੋ ਮੇਰਾ ਤੇ ਮਾਲਕ, ਔਰ ਸੁਚੱਜੇ ਢੰਗ ਨਾਲ ਸੱਚੇ ਪਾਤਸ਼ਾਹ ਜਿਹੜੇ ਅਹੁਦੇਦਾਰ ਹੋਣ ਅੱਛੇ ਸੁਚੱਜੇ ਢੰਗ ਨਾਲ ਕੰਮ ਕਰ ਸਕਣ। ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਕਰਨੀ। ਸੱਚੇ ਪਾਤਸ਼ਾਹ ਜਪਜੀ ਸਾਹਿਬ ਦੇ ਪਾਠ ਹੋਏ ਹਨ, ਸੱਚੇ ਪਾਤਸ਼ਾਹ ਚੌਪਈ ਸਾਹਿਬ ਦੇ ਪਾਠ ਹੋਏ ਹਨ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀਓ, ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਔਗਣ ਨਾ ਚਿਤਾਰਨੇ, ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਦ੍ਰਿਸ਼ਟੀ ਬਖਸ਼ਣੀ। ਸੱਚੇ ਪਾਤਸ਼ਾਹ ਜੀਓ, ਚੜ੍ਹਦੀਆਂ ਕਲਾ ਕਰਨੀਆਂ ਸੱਚੇ ਪਾਤਸ਼ਾਹ ਪੰਥ ਦੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ।
ਇੱਕ ਜੈਕਾਰਾ ਤੁਸੀਂ ਵੀ ਲਾ ਲਓ, ਤੁਸੀਂ ਵੀ ਲਾ ਲਓ ਇੱਕ ਜੈਕਾਰਾ।
ਬੋਲੇ ਸੋ ਨਿਹਾਲ। ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ, ਗੁਰੂ ਰਾਮਦਾਸ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਹੁਲ, ਆਜਾ। ਲਾਈਵ ਚੱਲਦਾ ਪਿਆ।